ਬਾਈ ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ ਉਡਾਈਏ ਜਾਨਵਰ ਅੱਜ ਇੱਕ ਅੱਧਾ ਨਵਾਂ, ਇੱਕ ਦੋ। ਲਿਓ ਪਹਿਲਾਂ ਛਤਰੀ ਤੇ ਬੰਨ ਲਈਏ ਅੱਜ ਬੱਚਾ ਇੱਕ। ਜੀ ਵੀਰੇ ਆਹ ਚੀਨੀ ਜੀ ਪਹਿਲਾਂ ਉਡਾਉਂਦੇ ਆ, ਇਹਨੂੰ ਦੇਖਦੇ ਆ ਬਿਠਾ ਕੇ। ਲਓ ਜੀ ਬਹਿ ਗਈ ਇਹ, ਚੱਕ ਦੀ ਛਤਰੀ ਬਾਈ। ਲਓ ਜੀ ਗਈ ਆ ਤਾਂ,
ਆਇਆ ਆਇਆ ਆਇਆ।
ਦੇਖਦੇ ਆ ਲਾ ਲਈਏ ਵੀਰੇ।
ਆ ਗਈ ਸਮਰੀ, ਆ ਆਉਂਦੀ ਦਾਦੀ ਦੀ ਚੀਨੀ ਉਹ ਆਂਦੀ।
ਬਾਈ ਜੀ
ਆ ਗਈ ਆ ਗਈ, ਆਇਆ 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 ਆਇਆ।
ਆ ਫਿਰਦੀ ਅੱਛੀ ਕਿਹੜੀ ਕੱਚ ਕਰੀ ਆ,
ਸੱਜੀ ਖੱਬੀ ਪਰਾਣੀ ਨਹੀਂ ਫਿਰ।
ਭੜਕਾ ਭੜਕਾ ਸਮਰ,
ਆਪਣਾ ਕਾ ਯਾਰ ਕੀ ਕਰੀ ਜਾਂਦਾ? ਪਹਿਲੀ ਡਾਰੀ ਆ ਸਮਰੀ।
ਮਾੜਾ ਪਰੇ ਨੂੰ ਹੋ ਕੇ ਭੜਕਾ ਉਹ ਉੱਥੇ।
ਖੁੱਡੇ ਕੋਲ ਜਾ।
ਲਓ ਜੀ ਸਮਰ ਲੱਗਿਆ ਲਾਉਣ, ਆ ਜਾਂਦੀ ਆ ਜਾਂਦੀ ਹੋ ਰਹੀ ਆ।
ਕਿੱਥੇ ਗਈ? ਇੱਧਰ ਨੂੰ ਗਈ ਸੀ ਪਿੱਛੇ ਨੂੰ। ਮੈਂ ਦੇਖੀ ਯਾਰ। ਓਏ ਉੱਠੀ, ਉੱਠ ਗਈ ਯਾਰ, ਜਲਦੀ ਜਾ ਕੇ।
ਕਿੱਧਰ ਗਈ?
ਉੱਧਰ ਨੂੰ ਜਾਂਦੀ ਹੁੰਦੀ ਸੀ ਸਹੇਲੀਆਂ ਨਾਲ।
ਲੈ ਬੱਚਾ ਛੱਡ ਦਿੰਦੇ ਆ ਨਾਲ।
ਅਰੇ ਕੀ ਵਾਲਾ
ਜੀ ਚੋਬਰ ਥੱਕ ਗਿਆ, ਪਾਣੀ ਪੀਣ ਲੱਗ ਗਿਆ ਹੈਂ। ਲੈ ਉਧਰ ਦੂਆ ਬਦਲ ਗਿਆ, ਕਿਆ ਮੈਂ ਲਾਉਣਾ ਹੈਂ ਹੈਂ।
ਕਬੂਤਰੀ ਕਿੱਥੇ ਗਈ?
ਆਓ ਫਿਰਦੀ ਆ। ਲੈ ਬਾਈ ਬੱਚਾ ਛੱਡ ਦਿੰਦੇ ਆ ਨਾਲ।
ਸਮਰੀ
ਲੱਗੇ ਨੇ ਚੋਬਰ ਲਾਉਣ, ਕਬੂਤਰੀ ਆ ਗਈ ਆ, ਆ ਹੋਰ ਆ ਗਿਆ ਤਾਂ ਕੋਈ ਗੋਲਿਆਂ ਵਾਲਾ ਇਹ ਤਾਂ ਆ ਗਈ ਇੱਧਰ।
ਇੱਥੇ ਆ ਪਿੱਛੇ ਆ ਗਈ। ਆਇਆ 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 ਆਇਆ।
ਤੇ
ਇਹਦੇ ਵਿਚਾਰੇ ਦੀ ਛਤਰੀ ਟੁੱਟ ਗਿਆ।
ਉਹ ਆ ਗਿਆ
ਲਾ ਆ ਤਾਂ ਉਹ ਆ ਯਾਰ ਉੱਥੇ।
ਆਪਣੇ ਵਾਲੀ ਸ਼ਾਹ ਕੀ ਆ ਉਹ
ਹਾਂ ਇਹ ਪੋ
ਆ ਆ ਗਈ ਵੀਰੇ। ਮਾਰੀ
ਸਮਰ ਮਾਰੀ
ਉਹ ਪ੍ਰਿੰਸ ਤਾਂ ਹੁਣ ਭੜਕਾਉਣਾ ਹੀ ਹਟ ਗਿਆ।
ਰਾੜ ਭੜਕਾ ਯਾਰ ਮਾੜੀ ਮਾੜੀ। ਆਇਆ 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 ਆਇਆ।
ਹਾਂ ਆ ਗਈ ਆ ਗਈ ਆ ਗਈ।
ਉੱਥੇ ਗੋਲ ਹੋ ਗਈ ਤਾਂ
ਵਾਹ ਸ਼ਾਹ ਕੀ ਸੱਟ ਲੋ ਸਾਲੇ ਡੰਡਾ ਮਾਰ ਕੇ।
ਯਾਰ ਸ਼ਾਹ ਕੀ ਗੰਦ ਬੋਲਦੀ ਹੁੰਦੀ ਹੈ। ਇੱਧਰ ਮੁੜ ਜਾ ਮਾਮਾ।
ਵੀਰੇ ਆ ਦੂਜਾ ਬੱਚਾ ਛੱਡੀ,
ਆ ਸਰ ਉਠਾ ਲਾ, ਉਠਾ ਲਾ।
ਆ ਵੀ ਬੱਚਾ ਛੱਡੀ ਇੱਕ।
ਇੱਕ ਹੋਰ ਛੱਡਣ ਲੱਗਿਆ ਸਮਰੀ, ਰੋਕ ਕੇ ਰੱਖ ਠਾਲੀ। ਓਏ ਉਹਨੂੰ ਬਿਠਾਈ ਆ ਕੇ ਸਮਰ ਵੀਡੀਓ ਬਣਾਈ।
ਵਾਹ ਆ ਗਿਆ ਆ ਗਿਆ ਆ ਗਿਆ ਆ ਗਿਆ।
ਆਇਆ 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 ਆਇਆ।
ਚਾਰ ਉਹ ਕਿੱਧਰ ਗਿਆ?
ਬਹਿ ਗਿਆ ਇੱਕ ਤਾਂ ਸਿੱਧਾ, ਉਹ ਬਹਿ ਗਈ ਉਧਰ। ਉਹ ਫਿਰਦੀ ਆ।
ਬਹਿ ਗਈ ਜਾ। ਇਹਨਾਂ ਚੋਂ ਡਾਲ ਇੱਕ, ਇਹਨਾਂ ਚੋਂ ਕੱਢ ਦਿੰਦੇ ਆ ਜੀ।
ਚਿੱਟੀਆਂ ਵਾਲਾ ਕੱਢ ਦੇ, ਰੰਗ ਦਾ ਲਾਲਾ ਮੈਂ ਰੰਗ ਨਹੀਂ ਉੱਥੇ ਚੱਕ ਲਿਆ।
ਬਾਹਰ ਲੱਗਾ ਮਾੜਾ ਜਿਹਾ ਰੰਗ ਹੁਣ ਰਹਿਣ ਦੇ।
ਨਿਸ਼ਾਨੀ ਪਤਾ ਯਾਰ।
ਰੰਗ ਤਾਂ ਅੱਜ ਲਾ ਕੇ ਰੱਖੂ ਫਿਰ ਤਾਂ ਰੰਗ ਨਾਲ ਡਰ ਜਾਂਦਾ ਕਬੂਤਰ। ਆਓ ਜੀ ਇੱਕ ਆ ਕੱਢੀਏ ਵੀਰੇ ਨਵਾਂ।
ਉਹ ਤੇਰੀ ਤੇਰੀ ਕਿੱਧਰ?
ਕਿੱਧਰ ਕਿੱਧਰ? ਐਹੈ ਝੋਟਾ ਟੱਪੇ ਮਾਰ ਕੇ ਨਿਕਲਿਆ।
ਚੱਲ ਵੀ ਚੱਲ ਚੱਲ
ਛਤਰੀ ਚੱਕਣੀ ਪੈਣੀ ਹੈ।
ਚੱਲ ਵੀ, ਕੱਢ ਲਿਆ ਵੀਰੇ ਇੱਕ ਨਵਾਂ ਹੋਰ ਵੱਡਾ ਕਬੂਤਰ।
ਆਇਆ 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 ਆਇਆ।
ਜੇ ਵੀ ਦੋਏ ਜਿਹੜੇ ਆਪਾਂ ਛੱਡੇ ਤੇ, ਇੱਕ ਆਹ ਬੈਠਾ, ਇੱਕ ਉਹ ਬੈਠਾ। ਉੱਡੇ ਦਾ ਥੋੜਾ ਥੋੜਾ ਹੀ ਨੇ ਵੀਰੇ, ਤੇ ਦੂਜਾ ਡੋਲੀ ਤੇ ਆ ਗਿਆ।
ਓ ਜਾ ਓਏ, ਫਟਾਫਟ ਯਾਰ।
ਲੈ ਮੈਂ ਲਾਉਣਾ ਜੀ, ਸਮਰੀ ਸਿੰਘ ਲਾਉਂਦਾ ਉੱਤੇ ਬਿਠਾਦਾ ਤਾਂ ਹੁਣ ਕਰ ਪਰੇ, ਮੈਂ ਲਾਉਣਾ। ਆ ਜਾ। ਇਹ ਚੀਨੀ ਵਧੀਆ ਉੱਡਦੀ ਆ ਇਹ, ਆ ਜਾਵੇ ਯਾਰ, ਸਿੱਧੀ ਹੋ ਜਾਵੇ ਬਸ। ਆ ਜਾਵੇ, ਆ ਜਾਵੇ ਇਹਨੂੰ। ਆ ਗਈ, ਆ ਗਈ, ਆ ਗਈ, ਆ ਗਈ ਸਮਰ। ਆ ਜਾ, ਆ ਜਾ,
ਆਇਆ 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 ਪੁੱਤ।
ਆ ਜਾ ਓਏ, ਆ ਜਾ ਪੁੱਤ, ਆ ਜਾ, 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 ਆ ਜਾ,
ਆਇਆ ਆਇਆ ਆਇਆ। ਸੋਰੀ ਮਾਰੀ ਪੁੱਤ।
ਲਾ ਲਈ, ਆਉਂਦੀ ਆ। ਆ ਜਾ, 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 ਆ ਜਾ।
ਆਇਆ ਮਾਰ ਦੇ।
ਖੜਾ ਲਾ, ਖੜਾ ਲਾ, ਆ ਗਈ, ਮਾਰੀ ਮੜੀ।
ਆਇਆ
ਆ ਜਾ, ਆ ਜਾ। ਇਹ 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 ਗਈ ਟੈਂਕੀ ਤੇ ਗਈ। ਆਓ, ਆ ਗਿਆ ਬਚਾ ਆਪਣਾ। ਨਹੀਂ ਨਹੀਂ ਨਹੀਂ, ਬੈਠੀ ਨਹੀਂ, ਆ ਗਈ।
ਮਾਰ ਭਰਜਾਈ ਮਾਰ।
ਹੈ ਬਿਮਾਰੀ ਵੀਰੇ। ਇਹਨਾਂ ਨੂੰ ਬਦਾਮ ਰੱਖੀਏ ਤਿੰਨਾਂ ਨੂੰ। ਖਾ ਲਓ ਪੁੱਤ, ਆਜੋ,
ਕਿਹੜਾ?
ਆਜੋ, ਆਜੋ, ਆ ਜਾ ਡੱਕਿਆਂ ਵਾਲੀਏ, ਟੂਸੇ ਵਾਲੀ। ਆਜੋ,
ਚਲੋ ਮੈਂ ਕੀ ਕਰਨਾ?
ਆਜੋ, ਆਜੋ, ਖਾ ਲਓ। ਕਿਉਂ ਕੱਲ ਤਾਂ ਖਾਂਦੀਆਂ ਨਹੀਂ, ਅੱਜ ਤੁਹਾਨੂੰ ਕੀ ਹੋ ਗਿਆ?
ਆਇਆ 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 ਪੁੱਤ।
ਸਮਰਾ ਛੱਡੋ, ਬਚੇ ਦੋ ਲੱਗ ਗਈਆਂ, ਲੱਗ ਗਈਆਂ।
ਆ ਵੀ ਵੀਰੇ ਉਹਨਾਂ ਨਾਲ ਛੱਡ ਦੇ।
ਛੱਡ ਦੇ, ਛੱਡ ਦੇ, ਖਾ ਲੈਣਗੇ। ਆ ਵੀ ਬਚੇ ਵੀਰੇ ਦੋ, ਇੱਧਰ ਕਰਦੀ। ਖੰਭ ਨਾ ਟੁੱਟ ਜਾਣ ਬਾ ਇੰਨਾ ਕੁ ਦੇਖ ਕੇ। ਲਿਆ ਮੈਂ ਛੱਡ ਦਿੰਦਾ, ਤੂੰ ਆ ਫੜ ਲੈ, ਛੱਡ ਦੇ। ਚਲੋ ਵੀ ਖਾ ਲਓ।
ਹੁਣ ਲੱਗੀਆਂ ਨੇ, ਪਹਿਲਾਂ ਹੀ ਲੱਗੀਆਂ। ਲਓ ਜੀ, ਇਹਨੂੰ ਧਰਤੀ ਕਣਕ ਖਾ ਲਵੇ। ਆ ਦੋ ਇਹ ਤਿੰਨੇ ਵੱਧ ਖਾਂਦੀਆਂ ਨੇ, ਉਹ ਤਾਂ ਖਾਂਦੀਆਂ ਨਹੀਂ, ਹਲੇ ਨਵੀਆਂ ਨੇ। ਲਓ ਜੀ ਵੀਰੇ, ਆ ਗਈ ਚੀਨੀ ਤਾਂ ਆ ਬੈਠੀ ਆ। ਇਹ ਸਹੀ ਆਈ ਆ, ਜਮਾਂ ਹੀ ਥੱਲੇ ਵੀ ਸਹੀ ਤੇ ਆ। ਬੱਚੇ ਕੱਢ ਲਏ ਆਪਾਂ ਉਰੇ ਸਾਰੇ। ਆ ਬੈਠੇ ਨੇ, ਆ ਬੈਠੇ ਨੇ।
ਆ ਜਾ ਦੁਬਾਰਾ ਇਹਨੇ ਖੋਲੀ।
ਲੈ ਆ ਇਹਨਾਂ ਨੂੰ ਛੋਲੇ ਦਈਏ ਯਾਰ, ਇਹ ਚੋਗਾ ਨਹੀਂ ਦਿੰਦੇ ਕਬੂਤਰ ਇਹਨਾਂ ਨੂੰ।
ਡੈਡੀ, ਮੈਨੂੰ ਵੀ ਦਿਖਾਇਓ ਕਿੱਡੇ ਕਿੱਡੇ ਨੇ।
ਇੱਕ ਦੇ ਤਾਂ ਖੰਭੇ ਖਾ ਗਿਆ ਤੇ ਬਈ ਗੰਜਾ ਕੱਢਿਆ ਪਿਆ ਯਾਰ।
ਫੜ ਫੜੀ ਬਰੰਦੂ ਆ।
ਉੱਥੇ ਹੀ ਰੱਖ ਲਾ ਅਰਸ਼ ਕੋਲੇ ਮੇਰਾ
ਨਹੀਂ ਸਮਰੀ ਓਏ, ਆ ਕੰਤ।
ਬਾਈ ਨਿਕਲ ਜਾਣ ਦੇ ਨੂਰ ਨੂੰ। ਆ ਪ੍ਰਿੰਸ ਦੀ ਬਣਾ ਕੇ, ਪ੍ਰਿੰਸ ਡਾਊਨ ਆਇਆ ਹੋਇਆ ਅੱਜ।
ਮੇਰੀ ਵੀਡੀਓ ਨਹੀਂ ਬਣਾਉਣੀ ਬਾਈ।
ਕਹਿ ਬਦਲ ਲਿਆ ਬੰਦਾ ਸੀ ਅਮਨ ਨਾਲ, ਤੇ ਅਮਨ ਨੂੰ ਛੱਡਤਾ, ਆਹ ਕਬੂਤਰ ਬਿਠਾ ਲਿਆ।
ਹੂੰ
ਇਹ ਥੋੜਾ ਜਿਹਾ ਬੜਾ ਹੈ, ਉਹਦੇ ਉਸੇ ਨਸਲ ਚੋਂ ਆ ਕਬੂਤਰ ਹੋਈ ਆ, ਭਾਈ ਉਹ ਆ ਉਹਦਾ। ਇਹ ਪਹਿਲੀ ਝੋਲੀ ਦਾ ਜਿਵੇਂ ਅਰਸ਼ ਉਦਣ ਰਾਟ ਪਾਉਂਦਾ ਸੀ, ਲੰਡਾ ਕਰਤਾ ਭੈਣੀ ਨੇ। ਅੱਜ ਲਾ ਦਾਂ ਤੇਰੀ ਵੀਡੀਓ ਵਿੱਚ?
ਸਮਝ ਕਰੀ ਵੀਡੀਓ ਬੰਦ ਨਾ।
ਲਾਉਂਗਾ।
ਸਮਝ ਕਰੀ ਕੁੱਟ ਵੀਡੀਓ ਬੰਦ। ਇਹਨੂੰ ਪਤਾ ਹੀ ਨਹੀਂ ਲੱਗਦਾ ਬਚਾ ਕਿਹੜਾ ਸੋਹਣੀ ਦੱਸੀ।
ਲਓ ਜੀ ਵੀਰੇ, ਦੇ ਤੇ ਛੋਲੇ ਇਹਨਾਂ ਨੂੰ ਸਾਰਿਆਂ ਨੂੰ। ਇਹਨੂੰ ਤਾਂ ਤਾਨੇ ਰੱਖਦੇ ਸਮਰ ਨੂੰ, ਤੇ ਉੱਧਰ ਪਾਣੀ ਦੇ ਦੇ ਕੇ ਛੱਡੀ ਜਾਂਦੇ ਆ। ਆਹ ਪਾਣੀ ਪਈ ਆ ਕੁੰਡੀ, ਇਹ 'ਚੋਂ ਸਾਰਿਆਂ ਨੂੰ ਪਾਣੀ ਦੇ ਦੇ ਕੇ ਉੱਧਰ ਛੱਡੀ ਜਾਣਾ ਆਪਾਂ। ਇਹ ਬਸ ਹੁਣ ਚੱਕ ਲੈਣ ਦੇ ਵੀਰੇ, ਬਾਹਲਾ ਟਾਈਮ ਨਹੀਂ ਕਬੂਤਰਾਂ ਕੋ ਰੱਖਣਾ।
ਜਾ ਟਰੇ।
ਰੱਖਦੇ ਰੱਖਦੇ ਐਵੇਂ ਹੀ ਰੱਖਦੇ। ਲਿਆਓ ਜੀ, ਦੇ ਦਈਏ ਵੀਰੇ ਇਹਨਾਂ ਨੂੰ ਪਾਣੀ, ਫਿਰ ਛੱਡਦੇ ਆ।
ਆਇਆ ਆਇਆ ਆਇਆ।
ਵੀਰੇ ਦੇ ਤਾਂ ਇਹਨਾਂ ਨੂੰ ਪਾਣੀ ਤੇ ਛੱਡੀਏ ਬੱਚੇ ਅੰਦਰ ਹੁਣ।
ਤੂੰ ਚੱਕ ਲੈ, ਚਵੇ ਦੇ ਚੱਕ ਲੈ ਪਹਿਲਾਂ। ਮੈਂ ਤਾਂ ਚੱਕ ਗਈ।
ਚੱਕ ਲਿਆ ਸਮਰ ਜਿਹੜੇ ਚੱਕ ਹੁੰਦੇ ਨੇ ਓਏ। ਲੈ ਵੀਰੇ, ਇਹਨਾਂ ਨੂੰ ਛੱਡ ਦਈਏ ਅੰਦਰ। ਇਹ ਥੋੜ੍ਹੇ ਥੋੜ੍ਹੇ ਛੋਲੇ ਦੇ ਦਿੰਦੇ ਆ ਬਾਈ ਕਬੂਤਰਾਂ ਨੂੰ। ਹੁਣ ਇਹਨੇ ਮੰਨ ਲੈ ਰੱਜ ਗਏ, ਫਿਰ ਉਹ ਦਾਣਿਆਂ ਦੀ ਨਹੀਂ ਲੋੜ ਪਊ, ਘੱਟ ਲੋੜ ਪਊ ਦਾਣਿਆਂ ਦੀ। ਲਓ ਜੀ, ਕਿਹੜੇ ਨੇ? ਚੱਲ ਵੀ ਛੱਡਿਆ ਛੱਡਿਆ ਛੱਡਿਆ, ਆ ਜਾ। ਲੈ ਵੀਰੇ, ਛੱਡ ਕੇ ਦਿਖਾਉਂਦੇ ਆ, ਸਾਰੇ ਹੀ ਛੱਡ ਦਈਏ ਅਸੀਂ।
ਮੜੀ
ਲਓ ਜੀ, ਸਮਰੀ ਛੱਡਣ ਲੱਗਿਆ ਭੱਜ ਭੱਜ ਕੇ ਕਬੂਤਰ। ਛੇਤੀ
ਸਮਰੀ।
ਲਿਆਓ ਜੀ, ਬਾਹਲੇ ਤੇਜ਼ ਨੇ, ਬਾਹਲੇ ਤੇਜ਼ ਨੇ।
ਅੜਨਾ ਵੀ ਉਹਨੂੰ ਹੋਰ ਬੜਾ ਤੇਜ਼ ਹੋ ਜੂ।
ਫਿਰ ਹੁਣ ਕੀ ਕਰੀਏ, ਫੜੇ ਨਹੀਂ ਹੁੰਦੇ।
ਸਮਰੀ ਭੱਜ ਗਏ।
ਛੱਡਿਆ ਪੁੱਤੇ ਵੀ।
ਹਮਾਰੀ ਛੇਤੀ।
ਲੈ ਵੀਰੇ ਛੱਡ ਦੇ ਕਬੂਤਰੀਆਂ। ਆਹ ਹੁਣ ਉਰਲੀਆਂ ਚ ਨੇ, ਆਹ ਦੋ ਲੈ ਜਾ। ਲੈ ਫੜ ਬੱਚਾ, ਦਿਖਾਈ ਸਮਰਾ ਬੱਚਾ ਪਹਿਲਾਂ ਖੋਲ ਕੇ ਇਹਦੀਆਂ ਕੰਨੀਆਂ ਕੁੰਨੀਆਂ। ਇਹ ਅੱਜ ਪਹਿਲੇ ਦਿਨ ਹੀ ਉਡਾਇਆ ਤੀ ਬਾਈ।
ਥੱਲੇ ਨੂੰ
ਇਹਦੇ ਖੰਭ ਦੂਏ ਭਾਈ ਦੇ ਜਮਾਂ ਹੀ ਖਰਾਬ ਆਏ ਨੇ।
ਥੱਲੇ ਨੂੰ ਕਰ।
ਮਲ ਨਾ ਖੰਭ ਨਾ ਮਲ ਪੁੱਤ, ਉਰੋਂ ਫੜੀ ਜਾਂਦਾ ਉੱਪਰੋਂ।
ਲਾਲ ਘੰਟ ਕੀਤਾ ਹੋਇਆ ਜੀ।
ਹੂੰ ਇਹ ਗਾਹਾਂ ਉਡਾਵਾਂਗੇ ਐਤਕੀ, ਗਜਾ ਕੇ ਰੱਖ ਲੈਣਾ ਇਹ। ਠੀਕ ਆ ਜੀ। ਲੈ ਦੂਜਾ ਹੀ ਫੜਾਈਏ ਸਮਰੀ ਨੂੰ। ਹੂੰ ਲਓ ਜੀ ਆ ਗਿਆ, ਸਮਰੀ ਨੂੰ ਫੜਾਉਂਦੇ ਆ ਕਬੂਤਰੀ ਖੱਟੀਆਂ ਦੀ। ਬਾਹਲਾ ਜ਼ੋਰ ਮਾਰਦੇ ਆ ਸਮਰ, ਦੇਖ ਕੇ ਰਜਾਈ ਪੁੱਤ, ਛੱਡ ਨਾ ਦੇ। ਭੱਜ ਭੱਜ ਕੇ ਛੇਤੀ ਓਏ, ਮੀਂਹ ਆ ਗਿਆ ਮੀਂਹ।
ਸਮਰ ਜੀ।
ਭੱਜਿਆ ਜੀ। ਕੋਲ ਨੂੰ ਕੇ ਦਿਖਾਈ ਇਹਦੀ ਅੱਖ ਸਮਰੀ। ਇਹ ਕਾਣੇ ਵਾਲਿਆਂ ਚੋਂ ਨੇ ਵੀਰੇ। ਤੇ ਇਹਦੇ ਪੱਲੇ ਦਾ ਪੱਟੀ ਦੀ ਇਹ ਸਾਰੀ, ਆਹ ਰੰਗ ਲਾਤਾ ਇਹਨੂੰ। ਤੇ ਆਹੋ ਇਹਨਾਂ ਥੋੜਾ ਜਿਹਾ ਫਲਟ ਆ ਵੀਰੇ ਕਬੂਤਰਾਂ 'ਚ ਯਾਰ, ਆਪਣੇ ਥੱਲਿਓਂ ਕਬੂਤਰ ਸਹੀ ਨਹੀਂ ਸੀਗੇ। ਆ ਹੁਣ ਦੇਣ ਲੱਗੇ ਆ ਦਵਾਈ, ਕਿਉਂ ਆਪਾਂ ਨੂੰ ਪਹਿਲਾਂ ਪਤਾ ਨਹੀਂ ਲੱਗਿਆ ਇੰਨਾ। ਆਹ ਦੇ ਇਹ ਕੁਛ ਪਰਸੈਂਟ ਸਹੀ ਹੋ ਗਏ ਮੰਨ ਲਾ, ਪਹਿਲਾਂ ਜਮਾਂ ਹੀ ਸਹੀ ਹੋ ਗਏ ਸੀ ਯਾਰ, ਜਦੋਂ ਡਾਕਟਰ ਤੋਂ ਦਵਾਈ ਲਿਆ ਕੇ ਪਾਈ ਤੀ ਜਾਂ ਸਾਰੇ ਹੀ ਸਹੀ ਹੋ ਗਏ ਸੀ। ਲੈ ਛੱਡਿਆ ਪੁੱਤ। ਵੀਰੇ ਪਾ ਦਈਏ ਦਾਣੇ ਇਹਨਾਂ ਨੂੰ ਆਪਾਂ, ਸਰੋਂ ਲਿਆਏ ਆ ਤੇ ਕਣਕ ਜੋੜਿਆਂ ਵਾਲਿਆਂ ਨੂੰ ਪਾਉਂਦੇ ਆ ਸਰੋਂ ਤਾਂ ਕੱਲੀ। ਆਹ ਡੱਬੀ ਕਿੱਥੇ ਟੇਢੀ ਕਰੀ ਪਈ ਆ, ਉਰੇ ਲਿਆਓ, ਚੱਕੋ ਕਰਾਂ। ਅੱਜ ਸਵੇਰ ਦੀ ਨਹੀਂ ਪਾਈ ਤੀ ਵੀਰੇ। ਲਿਆਓ ਜੀ ਕਣਕ ਵੀ ਪਾ ਦੀ ਇਹਨਾਂ ਨੂੰ ਦੋ ਡੱਬੀਆਂ। ਚੱਕੋ ਵੀ। ਲਓ ਜੀ ਖਾਓ, ਪਾਣੀ ਆਪਾਂ ਪਾਤਾ। ਬਚੇ ਉਹ ਬੈਠੇ ਨੇ ਸਾਰੇ, ਹੁਣੇ ਆਂਡੇ ਧਰਨਗੇ ਦੁਬਾਰਾ, ਬਸ ਜੋੜੇ ਤੋੜਦੇ ਨੇ ਹੁਣੇ, ਤੋੜਦੀ ਇੱਕ ਅੱਧੇ ਦਿਨ ਚ। ਇਹ 'ਚ ਆਪਾਂ ਕਬੂਤਰ ਕਰ ਲੈਣੇ ਨੇ ਬਾਈ, ਖੁੱਡਾ ਸਾਫ਼ ਕਰਕੇ ਉਧਰੋਂ ਵੱਡੇ ਕਬੂਤਰ ਇਹ 'ਚ ਕਰਾਂਗੇ। ਲੈ ਇੱਧਰ ਵੀ ਪਾ ਦੇਵਾਂ ਵੀਰੇ। ਵੀਰੇ ਪਾ ਲਈ ਕਣਕ, ਇਹਨਾਂ ਨੂੰ ਲਿਆਓ ਰੱਖ ਦਈਏ। ਵਾਹਿਗੁਰੂ ਸਤਿਨਾਮ, ਮਾਲਕਾ ਸਭ ਦਾ ਭਲਾ ਕਰੀ। ਆ ਵੀਰੇ ਰੱਖ ਦੇਵਾਂ ਮੈਂ ਯਾਰ। ਲਓ ਜੀ ਛੱਡ ਤੇ ਵੀਰੇ ਇਹ 'ਚ ਜਾਨਵਰ ਜਿਹੜੇ ਉਧਰੋਂ ਤੀ ਉਹ 'ਚ ਛੱਡ ਦੇ। ਤੂੰ ਖੜ ਜਾ ਉਰੇ। ਆ ਐਡਾ ਹਰਾਮੀ ਆ, ਉਹਨਾਂ ਨੂੰ ਕਿੱਦਾਂ ਪਾਣੀ ਵੀ ਨਹੀਂ ਪੀਣ ਦਿੰਦਾ। ਤੇ ਪਾਣੀ ਦੇ ਲਈਏ ਵੀਰੇ, ਕਿੰਨਾ ਕੁ ਹੋਣਾ।
ਲਓ ਵੀਰੇ, ਰੱਖ ਤੇ ਦਾਣੇ ਤਾਂ ਆਪਾਂ ਖਿਲਾ ਤੇ ਇਹਨਾਂ ਨੂੰ। ਤੇ ਆਹ ਬੈਠ ਗਏ ਜਿਹੜੇ ਉੱਧਰੋਂ ਆਏ ਨੇ ਡੋਲੀ 'ਚੋਂ ਆਪਾਂ ਛੱਡੇ ਨੇ ਦੋਏ। ਇੱਕ ਆਹ ਫਿਰਦਾ ਖੁੱਡੇ 'ਚ ਖੁਸ਼ ਨੇ ਬਾਈ ਯਾਰ, ਉੱਥੇ ਠੀਕ ਨਹੀਂ ਰਹਿੰਦਾ, ਦਾਣਿਆਂ ਦੂਣਿਆਂ ਕਰਕੇ ਨਹੀਂ, ਇਹ ਸਾਲੇ ਨਾ ਜੋੜੇ ਪਾਈ ਬੈਠੇ ਨੇ ਇੱਕ ਦੂਜੇ ਨਾਲ, ਤਾਂ ਚੱਕਰ ਪੈਂਦਾ। ਦਾਣੇ ਇਹਨਾਂ ਦੇ ਵੀ ਸਵੇਰ ਟਾਈਮ ਕਰਦੇ ਆ ਸਾਰਿਆਂ ਦੇ। ਲਿਆਓ ਜੀ, ਲਾ ਦਈਏ ਜਿੰਦੇ ਵੀਰੇ। ਲਓ ਜੀ, ਸੱਚ ਆਹ ਰਹਿ ਗਏ ਸੀ ਵੀਰੇ, ਪਤਾ ਜਿੰਦੇ ਲਾਉਣ ਲੱਗੇ ਤੀ, ਰੱਖ ਦਈਏ ਇਹਨਾਂ ਨੂੰ ਵੀ। ਲੈ ਵੀ ਚੋਬਰੋ, ਆ ਜਾਓ ਤੁਸੀਂ ਵੀ, ਚੱਕੋ ਫਿਰ। ਆ ਬੈਠੇ ਨੇ ਆਪਣੇ ਕਾਂਤਾਂ ਵਾਲੇ ਇਹ ਵਿਚਾਰੇ, ਆਪਾਂ ਨੂੰ ਪਤਾ ਨਹੀਂ ਲੱਗਿਆ ਬਾਈ ਪਹਿਲਾਂ ਵੀ ਇਹ ਚੀਜ਼ ਦਾ ਫਲਟ ਆ। ਚਲੋ ਕੋਈ ਨਹੀਂ, ਆ ਜਾ ਉਹ ਪੁੱਤ ਥੱਲੇ, ਤੂੰ ਵੀ ਚੁੱਕ ਲਾ। ਆ ਜਾ ਆ ਜਾ, ਤੂੰ ਤਾਂ ਨਹੀਂ ਖਾਧਾ ਕੁਛ, ਤੈਨੂੰ ਤਾਂ ਛੋਲੇ ਵੀ ਨਹੀਂ ਦਿੱਤੇ। ਆ ਜਾ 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 ਆ ਜਾ। ਲੈ ਬੱਚਿਆਂ ਨੂੰ ਇਹਨਾਂ ਨੂੰ ਵੀ ਛੋਲੇ ਦੇ ਦਿੱਤੇ ਵੀਰੇ ਜਿਹੜੇ ਇੱਧਰ ਨੇ। ਆ ਜਾ ਆ ਜਾ। ਆ ਚੀਨੀ ਉੱਧਰ ਖਾਇਆ ਹੀ ਬਦਾਮ ਬਦੂਮ। ਇਹ ਫਿੱਟ ਆ ਪੂਰੀ, ਜੇ ਰੱਬ ਸੁੱਖ ਰੱਖੇ ਇਹਨੂੰ, ਇਹ ਆਪਾਂ ਕਰ ਦੇਣਾ ਕੰਮ ਜੇ ਇਹਦਾ, ਛੱਡ ਦੇਣੀ ਆ ਇਹ। ਆ ਜਾ ਆ ਜਾ ਆ ਜਾ। ਲੈ ਵੀਰੇ, ਆ ਗਿਆ ਆ ਗਿਆ, ਬਾ ਝੋਟਿਆ। ਲਓ ਜੀ, ਇਹਨਾਂ ਪਾਣੀ ਇਹਨਾਂ ਦਾ ਵੀ ਲੋਟ ਕਰ ਦਈਏ ਯਾਰ। ਲਓ ਜੀ, ਕਰਤਾ ਸੈੱਟ ਪਾਣੀ। ਤੇ ਚੰਗਾ ਬਾਈ, ਸਤਿ ਸ਼੍ਰੀ ਅਕਾਲ। ਚੱਲਦੇ ਆ ਹੁਣ ਖੁੱਡਿਆਂ ਨੂੰ ਲਾ ਦਈਏ ਲੌਕ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ। ਆਪਾਂ ਤਾਂ ਬੁਲਾ ਦਿੱਤੀ, ਪਰ ਇਹਦੇ ਰੰਗ ਲਾਤਾ, ਕੱਲ੍ਹ ਨੂੰ ਆਪਾਂ ਉਡਾਉਣਾ ਕਬੂਤਰ, ਨੋਨੀ ਬਾਈ ਦਾ ਫੇਵਰੇਟ।
ਕਾਂ ਵਾਲਾ।
ਚੰਗਾ ਨੋਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ ਸ਼ੇਅਰ, ਸਤਿ ਸ੍ਰੀ ਅਕਾਲ।
ਚੰਗਾ ਸਮਰ, ਸਤਿ ਸ਼੍ਰੀ ਅਕਾਲ।
ਲਾਈਕ, ਸ਼ੇਅਰ, ਕਮੈਂਟ ਜੀ। ਬੰਬ ਜੀ।
ਬੰਬ ਜੀ ਬੰਬ।